ਤੁਸੀਂ ਰਾਮ ਟੈਕਸ ਦੇ branded ਸੂਟ ਬਣਾਉਣਾ ਚਾਹੁੰਦੇ ਹੋ ਸਰਦੀਆਂ ਦੇ ਵਿੱਚ, ਬਹੁਤ ਸੋਹਣੀ ਵੈਰਾਈਟੀ ਆਈ ਹੈ ਜੀ ਆਪਣੇ ਕੋਲ। ਚੈੱਕ ਕਰੋ ਡਿਜ਼ਾਈਨ ਭਾਜੀ, ਚੈੱਕ ਕਰਾ ਦਿਓ। ਰਾਮ ਟੈਕਸ ਦੇ ਸੂਟ ਹੈ ਬ੍ਰਾਂਡਡ, ਬਹੁਤ ਹੀ ਪਿਆਰੇ ਡਿਜ਼ਾਈਨ ਆਏ ਨੇ। ਪੰਜਾਹ ਪਰਸੈਂਟ ਆਫ ਤੇ ਮਿਲਨੇ ਆ ਜੀ ਇਹ ਡਿਜ਼ਾਈਨ ਵੀ। ਸਾਰੇ ਡਿਜ਼ਾਈਨ ਤੁਹਾਨੂੰ ਮਿਲਣਗੇ, ਜਿਵੇਂ ਕਿ ਆ ਤੁਸੀਂ ਦੇਖ ਰਹੇ ਹੋ ਸੈੱਟ ਬਾਈ ਹੈ, ਸਾਰੀ ਡਿਜ਼ਾਈਨਿੰਗ ਮਿਲੇਗੀ। ਚੈੱਕ ਕਰ ਲਓ, ਪਹਿਲਾਂ ਵੀਡੀਓ ਦੇ ਵਿੱਚ ਤੁਹਾਨੂੰ ਡਿਜ਼ਾਈਨ ਦਿਖਾ ਰਿਹਾ, ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਸੂਟ ਓਪਨ ਕਰਕੇ ਦਿਖਾਣਾ ਜੀ। ਰਾਮ ਟੈਕਸ ਦਾ branded ਸੂਟ ਆਪਣੇ ਕੋਲ ਮਿਲੇਗਾ, ਕਢਾਈ ਵਾਲਾ ਵਿੰਟਰ ਵੇਅਰ ਡਿਜ਼ਾਈਨਰ ਸੂਟ ਜੀ। ਆਹ ਦੇਖੋ ਜੀ, ਜਿਵੇਂ ਕਿ ਤੁਹਾਨੂੰ ਪਤਾ ਰਾਮ ਟੈਕਸ ਜਿਹੜਾ ਹੈਗਾ ਜੀ ਇੱਕ ਬ੍ਰਾਂਡ ਹੈ, ਬਹੁਤ ਹੀ ਪਿਆਰਾ ਇਹ ਸੂਟ ਬਣਿਆ। ਦੇਖੋ ਜੀ, ਚੈੱਕ ਕਰ ਲਓ, ਰਾਮ ਟੈਕਸ ਦੀ ਮੋਹਰ ਤੁਸੀਂ ਚੈੱਕ ਕਰ ਸਕਦੇ ਹੋ। ਸਾਰੇ ਦੁਪੱਟੇ ਜਿਹੜੇ ਹੁੰਦੇ ਜਿਵੇਂ ਚਨੂਨ ਦੇ ਫੈਂਸੀ ਫੈਂਸੀ ਦੁਪੱਟੇ ਇਹਨਾਂ ਵਿੱਚ ਮਿਲ ਜਾਂਦੇ ਆ। ਇਹ ਤੁਹਾਨੂੰ ਗੋਠੀ ਵਾਲੇ ਦੇਣਗੇ ਜੀ, ਨਵੀਂ ਡਿਜ਼ਾਈਨਿੰਗ ਨਵੇਂ। ਆਹ ਦੇਖੋ ਜੀ, ਅੱਜ ਨਵਾਂ ਡਿਜ਼ਾਈਨ ਦਿਖਾਵਾਂ ਇੱਕ ਮੈਂ ਤੁਹਾਨੂੰ, ਹੋਰ ਬਹੁਤ ਪਿਆਰਾ ਡਿਜ਼ਾਈਨ ਆਇਆ, ਚੈੱਕ ਕਰ ਲਓ ਜੀ। ਇਹ ਵੀ ਸਾਰੇ ਸਰਦੀਆਂ ਵਾਲੇ ਸੂਟ ਹੈ, ਇਹਦੇ ਵਿੱਚ ਸਰਦੀ ਜਮਾਂ ਨਹੀਂ ਲੱਗਣੀ, ਨਾਲੇ ਫੈਂਸੀ ਦਾ ਫੈਂਸੀ ਸੂਟ ਹੈ ਡਿਜ਼ਾਈਨਰ। ਆਹ ਦੇਖੋ, ਜਿਵੇਂ ਕਿ ਫੋਟੋ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ, ਬਹੁਤ ਪਿਆਰਾ ਡਿਜ਼ਾਈਨ ਹੈ। ਇਹ ਤੁਹਾਨੂੰ ਮਿਲ ਜਾਣਾ ਜੀ ਹੁਣ ਆਪਣੇ ਕੋਲ ਪੱਚੀ ਸੌ ਪੰਜਾਹ ਦੀ ਰੇਂਜ 'ਚ ਮਿਲੂਗਾ। ਬਹੁਤ ਸੋਹਣੇ ਸੋਹਣੇ ਸੂਟ ਹੈ। ਇੱਕ ਵਾਰੀ ਨਿਗਾਹ ਕਰਾ ਦਿਓ ਭਾਜੀ ਨੇੜੇ ਉਹਦੀ। ਆਹ ਦੇਖੋ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਲਰ ਚਾਰਟ ਸਾਰੇ ਪਏ ਆ ਆਪਣੇ ਕੋਲ। ਆਹ ਦੇਖੋ, ਲਾਈਟ ਚਾਰਟ ਵੀ ਮਿਲ ਜਾਣੇ ਆ, ਡਾਰਕ ਚਾਰਟ ਵੀ ਮਿਲ ਜਾਣੇ ਆ, ਸਾਰੇ ਹੀ ਵੈਰਾਈਟੀ ਮਿਲੇਗੀ। ਇਹ ਸਪੈਸ਼ਲ ਤੁਹਾਨੂੰ ਦਿਖਾਇਆ ਜੀ ਰਾਮ ਟੈਕਸ ਦੇ ਸਰਦੀਆਂ ਵਾਲੇ ਸੂਟ।
ਕੀ ਕਰੀਏ ਨੇ ਹੋ ਕਿ ਮਾਲ ਸੈੱਟ ਕਰ ਰਹੇ ਹੋਗੇ?
ਉਹ ਨਹੀਂ ਭਾਜੀ, branded ਸੂਟ ਆਇਆ ਆਪਣੇ ਕੋਲ, ਉਹ ਦਿਖਾਣੇ। ਤੁਹਾਨੂੰ ਪਤਾ ਆਪਣੇ ਕੋਲ ਬ੍ਰਾਂਡ ਹੁੰਦੇ ਜਿੰਨੇ ਵੀ ਹੁੰਦੇ ਆ।
ਬਿਲਕੁਲ ਬਿਲਕੁਲ।
ਇੱਕ ਬ੍ਰਾਂਡ ਹੈ ਜੋ ਬ੍ਰਾਂਡ ਆਇਆ ਆਪਣੇ ਕੋਲ ਆ ਵਾਲਾ ਜੀ, ਚੈੱਕ ਕਰੋ ਡਿਜ਼ਾਈਨ ਕਿੰਨਾ ਸੋਹਣਾ ਹੈ।
ਇਹ ਭਾਜੀ ਗਰਮ ਨੇ ਜੀ?
ਇਹ ਪੂਰੇ ਗਰਮ ਭਾਜੀ ਆ, ਸਰਦੀਆਂ ਵਾਲੇ ਸਟੱਫ ਹੈ, ਚੈੱਕ ਕਰਾ ਦਿਓ।
ਸਰਦੀਆਂ ਵਾਲਾ ਸਟੱਫ ਭਾਜੀ,
ਆ ਦੇਖੋ, ਹਾਂਜੀ ਹਾਂਜੀ, ਜਮਾ ਜਮਾ ਠੰਡ ਜਮਾ ਨਹੀਂ ਲੱਗਣੀ।
ਮਾਈਨਸ ਡਿਗਰੀ ਵਾਲੇ ਗਰਮ ਸੂਟ ਸ਼ੋਲ ਦੇ ਨਾਲ।
ਆਹ ਦੇਖੋ ਜੀ, ਬਹੁਤ ਸੋਹਣਾ ਇਹਦਾ ਦੁਪੱਟਾ ਹੈ।
ਇਹ ਵਰਕ ਕੀਤਾ ਭਾਜੀ ਪਰ।
ਇਹ ਭਾਜੀ ਆ ਦੇਖੋ, ਤੁਸੀਂ ਚੈੱਕ ਕਰੋ, ਹਲਕਾ ਹਲਕਾ ਜਿਵੇਂ ਨਾ ਸੀਕੁਐਂਸ ਦਾ ਕੰਮ ਹੋਇਆ ਹੋਇਆ, ਇਹ ਪ੍ਰਿੰਟਿੰਗ ਹੈ।
ਹਾਂਜੀ,
ਇਹ
ਇਹ ਪ੍ਰਿੰਟਿੰਗ ਦੇ ਉੱਪਰ ਆਰੀ ਵਰਕ ਕੀਤਾ ਭਾਜੀ,
ਆਰੀ ਵਰਕ ਤੁਹਾਨੂੰ ਲੱਗ ਰਿਹਾ ਹੋਵੇਗਾ ਕੀਤਾ, ਪਰ ਇਹ ਆਰੀ ਵਰਕ ਨਹੀਂ ਕੀਤਾ ਭਾਜੀ, ਪ੍ਰਿੰਟਿੰਗ ਹੀ ਐਵੇਂ ਦੀ ਹੈ।
ਪ੍ਰਿੰਟਿੰਗ ਕੀਤੀ ਹੋਈ ਭਾਜੀ।
ਹਾਂ, ਪ੍ਰਿੰਟਿੰਗ ਹੀ ਐਵੇਂ ਦੀ ਹੈ ਇਹ।
ਤੇ ਸ਼ੋਲ ਮਸ਼ਲੀਨ ਦਾ ਭਾਜੀ,
ਮਸਲੀਨ ਦਾ ਸ਼ੋਲ ਰਹੇਗਾ ਜੀ। ਉਹਨੇ ਬ੍ਰਾਂਡ ਆਏ ਆ, ਇਹ ਸਾਰੇ ਤੁਹਾਨੂੰ ਡਿਜ਼ਾਈਨ ਮਿਲਣਗੇ ਗੋਠੀ ਵਾਲਾ ਦੇ। ਜਿਵੇਂ ਕਿ ਤੁਸੀਂ ਆਹ ਦੇਖ ਰਹੇ ਹੋ ਕਸ਼ਮੀਰੀ ਡਿਜ਼ਾਈਨ ਭਾਜੀ।
ਕਸ਼ਮੀਰੀ ਬਰੀਕ ਕੰਮ ਕੀਤਾ ਭਾਜੀ।
ਹਾਂ, ਆਹ ਕਸ਼ਮੀਰੀ ਡਿਜ਼ਾਈਨ ਆ ਗਿਆ। ਮੈਂ ਤੁਹਾਨੂੰ ਇਹ ਵੀ ਪੀਸ ਹੁਣ ਖੋਲ ਕੇ ਦਿਖਾ ਦਿੰਦਾ ਵੀਡੀਓ ਦੇ ਵਿੱਚ। ਆ ਦੇਖੋ, ਚੈੱਕ ਕਰੋ ਭਾਜੀ, ਸ਼ੋਲ ਵੀ ਇਹਦੇ ਨਾਲ।
ਵਾਹ ਜੀ ਵਾਹ, ਕੀ ਬਾਤ ਹੈ ਜੀ। ਸ਼ੋਲ ਦੇ ਨਾਲ ਭਾਜੀ ਨਵੀਂ ਨਵੀਂ ਡਿਜ਼ਾਈਨਿੰਗ ਲੈਣੀ ਨਾ। ਆ ਸਾਰਾ ਕੰਮ ਭਾਜੀ ਧਾਗੇ ਦਾ ਕੰਮ ਕੀਤਾ, ਕੋਈ ਪੇਂਟ ਨਹੀਂ ਕੀਤਾ, ਸਾਰਾ ਥ੍ਰੈਡ ਵਰਕ ਹੈ, ਬਰੀਕ ਤੋਂ ਬਰੀਕ ਕੰਮ ਕੀਤਾ ਹੋਇਆ। ਪਲੱਸ ਜਿਹੜੀ ਬੂਟੀ ਬਣੀ ਹੈ ਇਹ ਵੀ ਧਾਗੇ ਦੀ ਬਣ- ਬਣੀ ਹੈ, ਇਹਦਾ ਘੇਰਾ ਬਣਿਆ, ਘੇਰਾ ਬੜਾ ਪਿਆਰਾ ਬਣਿਆ। ਜਿਹੜੀ ਬਾਜੂ ਪੱਟੀ ਬਣੀ ਹੈ, ਬਾਜੂ ਪੱਟੀ ਬ- ਹਾਂਜੀ ਭਾਜੀ,
ਭਾਜੀ ਵੱਡੀ ਗੱਲ ਦੱਸਾਂ, ਇਹ ਕਿੰਨੇ ਦਾ ਸੂਟ ਹੈ? ਅਠਾਰਾਂ ਸੌ ਪੰਜਾਹ ਦਾ।
ਅਠਾਰਾਂ ਸੌ ਪੰਜਾਹ ਦਾ।
ਆਹ ਦੇਖੋ, ਇੰਨੇ ਦਾ ਤਾਂ ਸ਼ੋਲ ਮਿਲਦਾ ਬਾਜ਼ਾਰ ਜਿਹੜਾ ਆਪਾਂ ਨਾਲ ਦੇ ਰਹੇ ਹਾਂ ਇਹਦੇ।
ਇਹ ਪਿਓਰ ਮਰੀਨੋ ਦਾ ਸ਼ੋਲ ਹੈ ਜੀ,
ਆਹ ਦੇਖੋ ਜੀ, ਸ਼ੋਲ ਦਿੰਦੇ ਆ ਜੀ ਇਹਦੇ ਨਾਲ, ਜਿਵੇਂ ਸੂਟ ਹੈ ਨਾਲ ਦੇ ਉਹ ਦਿੰਦੇ ਆ ਆਪਾਂ।
ਪਿਓਰ ਪਿਓਰ ਮਰੀਨੋ ਦਾ ਸ਼ੋਲ ਆ ਭਾਜੀ, ਚੈੱਕ ਕਰ ਸਕਦੇ ਹੋ।
ਡਿਜ਼ਾਈਨ ਕਲਰ ਬਹੁਤ ਨੇ, ਸੈਂਪਲ ਦਿਖਾ ਰਿਹਾ ਤੁਹਾਨੂੰ ਦੋ ਚਾਰ ਪੀਸ ਸੈਂਪਲ ਹੈ।
ਆਹ ਕਲਰ ਚੈੱਕ ਕਰਾ ਦਿਓ ਭਾਜੀ, ਕਲਰ ਆਏ ਆ ਇਹਦੇ ਵਿੱਚ।
ਕਲਰ ਭਾਜੀ ਬਲੈਕ ਹੈ, ਮਹਿਰੂਨ ਹੈ, ਕਾਫੀ ਹੈ, ਰੈੱਡ ਹੈ, ਆਫ ਵਾਈਟ ਹੈ, ਯੈਲੋ ਹੈ।
ਹਾਂਜੀ,
ਸੱਤ ਕਲਰਾਂ ਦਾ ਚਾਰਟ ਹੈ। ਆਰਟੀਕਲ ਬਹੁਤ ਪਿਆਰਾ ਭਾਜੀ।
ਇਹ ਦੇਖੋ ਸਾਰੇ ਡਿਜ਼ਾਈਨ ਤੁਹਾਨੂੰ ਵੱਖਰੇ ਵੱਖਰੇ ਡਿਜ਼ਾਈਨ ਵੀ ਮਿਲਣਗੇ ਇਹਦੇ ਚ ਭਾਜੀ।
ਅੱਛਾ, ਜਿੰਨੇ ਕਸ਼ਮੀਰੀ ਆਪਾਂ ਨੇ ਕਸ਼ਮੀਰ ਇਹ ਥ੍ਰੈਡ ਦਾ ਕੰਮ ਕੀਤਾ, ਬਰੀਕ ਬੁਣਤੀ ਬਾਈ ਬੁਣਤੀ ਕੀਤੀ ਹੋਈ, ਧਾਗੇ ਦਾ ਕੰਮ, ਮਲਟੀ ਕਲਰ ਦਾ ਧਾਗਾ ਲੱਗਿਆ। ਆਰਟੀਕਲ ਬਹੁਤ ਪਿਆਰਾ। ਸ਼ੋਲ ਦੀ ਗੱਲ ਕਰੀਏ, ਸ਼ੋਲ ਪਿਓਰ ਦਾ ਹੈ, ਪਲੱਸ ਕੋਟਰਾਈ ਦੇ।
ਆ ਜਿਹੜੇ ਤੁਸੀਂ ਡਿਜ਼ਾਈਨ ਦੇਖ ਰਹੇ ਹੋ ਇਹ ਸਾਰੇ, ਹਾਂ, ਸਾਰੇ ਡਿਜ਼ਾਈਨ ਗਰਮ ਹੈ, branded ਸੂਟ ਹੈ, ਗੋਠੀ ਵਾਲਿਆਂ ਦੇ ਮਿਲਣਗੇ ਤੁਹਾਨੂੰ ਪੰਜਾਹ ਪਰਸੈਂਟ ਆਫ ਤੇ ਮਿਲਣਗੇ ਜੀ।
ਠੀਕ ਹੈ ਭਾਜੀ, ਘੱਟ ਰੇਟਾਂ ਤੇ ਮਿਲਣਗੇ, ਪੰਜਾਹ ਪਰਸੈਂਟ ਟੌਪ ਤੇ ਮਿਲਣਗੇ।
ਹਾਂਜੀ,
ਕਹਿਣ ਦੀ ਗੱਲ ਨਹੀਂ, ਜੋ ਗੱਲ ਕਵਾਂਗੇ ਸਹੀ ਕਵਾਂਗੇ। ਪੰਜਾਹ ਪਰਸੈਂਟ ਡਿਸਕਾਊਂਟ ਦਾ ਮੇਲਾ ਲੱਗਿਆ ਹੋਇਆ ਗੋਠੀ ਵਰਲਡ ਵਾਈਡ ਭਾਜੀ। ਡਿਜ਼ਾਈਨ ਬਹੁਤ ਹੈ, ਤੁਹਾਨੂੰ ਜਿਵੇਂ ਜਿਵੇਂ ਕੁਆਲਿਟੀ, ਜਿਵੇਂ ਜਿਵੇਂ ਡਿਜ਼ਾਈਨ ਦਿਖਾ ਰਿਹਾ, ਅਗਲਾ ਤੁਹਾਨੂੰ ਆਰਟੀਕਲ ਦਿਖਾਣੇ ਭਾਜੀ।
ਇਹ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰਿਓ। ਆਪਾਂ ਹੁਣ ਤੁਹਾਨੂੰ ਹੋਰ ਬਹੁਤ ਵੈਰਾਈਟੀ ਦਿਖਾਵਾਂਗੇ ਜੀ। ਧੰਨਵਾਦ। ਇਹਦਾ ਡਿਜ਼ਾਈਨ ਰਹੇਗਾ, ਆ ਚੈੱਕ ਕਰ ਲਓ, ਡਿਜ਼ਾਈਨ ਬਹੁਤ ਸੋਹਣਾ ਇਹ ਵੀ। ਆ ਚੈੱਕ ਕਰੋ, ਮਸਲੀਨ ਦੁਪੱਟੇ ਦੇ ਨਾਲ ਹੈ ਡਿਜ਼ਾਈਨਰ ਸੂਟ। ਤੇ ਇਹਦਾ ਜਿਹੜਾ ਰੇਟ ਹੈ ਤੁਹਾਨੂੰ ਲਾਸਟ ਤੇ ਮੈਂ ਜ਼ਰੂਰ ਦੱਸੂਗਾ ਰੇਟ ਕੀ ਹੈ। ਤੁਸੀਂ ਪਹਿਲਾਂ ਇਹਦੇ ਡਿਜ਼ਾਈਨਿੰਗ ਚੈੱਕ ਕਰ ਲਓ, ਕਲਰ ਡਿਜ਼ਾਈਨ ਚੈੱਕ ਕਰ ਲਓ ਕਿੰਨੇ ਆਏ ਨੇ। ਮਸਟਰਡ ਕਲਰ ਦਾ ਸੂਟ ਹੈ, ਮਸਲੀਨ ਦਾ ਦੁਪੱਟਾ। ਤੇ ਆਹ ਦੇਖੋ ਜੀ, ਡਿਜ਼ਾਈਨਰ ਪ੍ਰਿੰਟਿੰਗ ਸੂਟ ਆਏ ਆ ਆਪਣੇ ਕੋਲ, ਮਸਲੀਨ ਦੁਪੱਟਿਆਂ ਵਾਲੇ ਆ ਗਏ ਜੀ। ਸਰਦੀਆਂ ਵਾਲੇ ਸੂਟ ਹੈ, ਦੁਪੱਟਾ ਹੋਏਗਾ ਜੀ ਮਸਲੀਨ ਦਾ, ਬਹੁਤ ਪਿਆਰਾ ਸੂਟ ਬਣਨਾ ਹੈ। ਡਿਜ਼ਾਈਨਿੰਗ ਬਹੁਤ ਵਧੀਆ ਵਧੀਆ ਆਏ ਇਹਦੇ ਵਿੱਚ, ਤੁਸੀਂ ਦੇਖ ਹੀ ਰਹੇ ਹੋ ਡਿਜ਼ਾਈਨ ਵੀਡੀਓ ਦੇ ਵਿੱਚ ਕਿੰਨੀ ਪਿਆਰੀ ਪ੍ਰਿੰਟਿੰਗ ਹੋਈ ਹੋਈ ਹੈ। ਇਹ ਗੋਠੀ ਵਾਲੇ ਹੀ ਲੈ ਕੇ ਆਂਦੇ ਜੀ ਤੁਹਾਡੇ ਵਾਸਤੇ ਸਪੈਸ਼ਲ। ਆ ਦੇਖੋ ਜੀ, ਚੈੱਕ ਕਰੋ ਕਿੰਨਾ ਸੋਹਣਾ ਸੂਟ ਆ ਵੀ। ਸਰਦੀਆਂ ਦੀ ਸਪੈਸ਼ਲ ਵੈਰਾਈਟੀ ਲੈਣੀ ਹੈ, ਇੱਕ ਵਾਰੀ ਗੋਠੀ ਵਾਲੇ ਸ਼ੋਪ ਤੇ ਤੁਸੀਂ ਜ਼ਰੂਰ ਆਓ, ਜੋ ਕਿ ਧੋਬੀ ਬਾਜ਼ਾਰ ਬਠਿੰਡਾ ਦੇ ਵਿੱਚ ਮਸ਼ਹੂਰ ਸ਼ੋਪ ਹੈ। ਤੇ ਤੁਹਾਨੂੰ ਡਿਜ਼ਾਈਨ ਦਵਾਂਗੇ ਆਪਾਂ ਬਹੁਤ ਸੋਹਣੇ ਸੋਹਣੇ। ਇਹਦੇ ਨਾਲ ਦੁਪੱਟਾ ਭਾਜੀ ਚਨੂਨ ਦਾ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਇਹਦਾ ਰੇਟ ਦੱਸਦਾ ਕੀ ਰੇਟ ਹੈ। ਜਿਹੜਾ ਆਹ ਵਾਲਾ ਸੂਟ ਹੈ ਜੀ, ਦੇਖੋ ਜੀ, ਚੌਵੀ ਸੌ ਵਾਲਾ ਸੂਟ ਸੀਗਾ, ਬਾਰਾਂ ਸੌ ਦੀ ਰੇਂਜ ਤੁਹਾਨੂੰ ਮਿਲ ਜਾਣਾ ਆਹ ਵਾਲਾ ਬਾਰਾਂ ਸੌ ਦੀ ਰੇਂਜ। ਤੇ ਜਿਹੜਾ ਆਹ ਆਪਾਂ ਪਹਿਲਾਂ ਦਿਖਾਏ ਆ ਮਸਲੀਨ ਦੁਪੱਟਿਆਂ ਵਾਲੇ, ਆ ਦੇਖੋ ਜੀ, ਸਾਢੇ ਬਾਰਾਂ ਸੌ ਦੀ ਰੇਂਜ ਮਿਲ ਜਾਣੇ ਜੀ। ਪੱਚੀ ਪੱਚੀ ਸੌ ਵਾਲੇ ਸੂਟ ਹੈ, ਸਾਢੇ ਬਾਰਾਂ ਸੌ ਦੀ ਰੇਂਜ ਮਿਲ ਜਾਣਗੇ ਤੁਹਾਨੂੰ। ਇਸੇ ਤਰ੍ਹਾਂ ਦੇ ਤੁਹਾਨੂੰ ਮੈਂ ਡਿਜ਼ਾਈਨ ਬਹੁਤ ਦਿਖਾਊਂਗਾ। ਆਹ ਸਾਰੇ ਡਿਜ਼ਾਈਨ ਇੱਕ ਵਾਰੀ ਨਿਗਾਹ ਕਰਾ ਦਿਓ ਤੁਸੀਂ ਅਲੱਗ ਕੋਲ, ਐ ਨਹੀਂ ਇੱਕ ਨਾਲ ਦੀ ਵੈਰਾਈਟੀ ਮਿਲ ਜੂਗੀ। ਸਰਦੀਆਂ ਵਿੱਚ ਵੀ ਜੇ ਤੁਸੀਂ ਸੂਟ ਬਣਾਉਣਾ ਨਾ, ਫੈਂਸੀ ਸੂਟ ਤੁਹਾਨੂੰ ਮਿਲ ਜਾਣੇ ਆ। ਆਹ ਸੂਟ ਚੈੱਕ ਕਰੋ, ਕੀ ਪ੍ਰਾਈਸ ਹੈ ਭਾਜੀ? ਪਤਾ ਕੀ ਪ੍ਰਾਈਸ ਹੈ ਭਾਜੀ? ਸਿਰਫ ਇੱਕ ਇੱਕ ਹਜ਼ਾਰ ਪੰਜਾਹ ਦੀ ਰੇਂਜ 'ਚ।
ਕੀ ਪ੍ਰਾਈਸ ਹੈ ਰਜਤ ਭਾਜੀ? ਸਿਰਫ ਵੀਰੇ?
ਹਾਂਜੀ, ਇੱਕ ਹਜ਼ਾਰ ਪੰਜਾਹ ਦੀ ਰੇਂਜ 'ਚ। ਤੇ ਇਹਦੇ ਨਾਲ ਦੇਖੋ ਸ਼ੋਲ ਵੀ ਮਿਲੇਗਾ ਤੁਹਾਨੂੰ, ਐ ਨੀ ਦੁਪੱਟਾ।
ਰਜਤ ਭਾਜੀ, ਇੱਕ ਹਜ਼ਾਰ ਪੰਜਾਹ ਦਾ ਕੱਲਾ ਸ਼ਾਲ ਦਿੰਦੇ ਆ ਬਾਜ਼ਾਰ ਦੇ ਵਿੱਚ।
ਆਪਾਂ ਸੂਟ ਦਵਾਂਗੇ ਭਾਜੀ, ਸੂਟ ਆਦਾ ਦੇਖੋ ਪੂਰਾ ਸ਼ੋਲ ਫੁੱਲ ਹੈ ਤੇ ਇੱਕ ਹਜ਼ਾਰ ਪੰਜਾਹ ਦਾ ਨਾਲ ਸੂਟ ਵੀ ਹੈ, ਠੀਕ ਹੈ ਜੀ। ਕਲਰ ਦੇਖੋ ਕਿੰਨਾ ਸੋਹਣਾ ਹੈ। ਆ ਸਾਰਾ ਹਲਕਾ ਹਲਕਾ ਵਰਕ ਹੋਇਆ ਹੋਇਆ ਜੀ। ਤੇ ਇਹਦੇ 'ਚ ਰੰਗ ਡਿਜ਼ਾਈਨ ਕਾਫੀ ਮਿਲ ਜਾਣੇ ਆ ਤੁਹਾਨੂੰ, ਬਹੁਤ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ, ਗੋਠੀ ਵਾਲਿਆਂ ਦੇ ਹੀ ਮਿਲਣਗੇ ਜੀ।
ਜਾਨੀ ਰੇਟ ਘੱਟ ਦੇ ਨਾਲ ਨਾਲ ਵੈਰਾਈਟੀ ਵੀ ਫੁੱਲ ਮਿਲੂ ਆਪਣੇ।
ਮੈਂ ਕਹਿੰਦਾ ਜੀ ਬ੍ਰਾਂਡ ਦਵਾਂਗੇ, ਸਭ ਤੋਂ ਵਧੀਆ ਦਵਾਂਗੇ ਤੇ ਬਾਜ਼ਾਰ ਨਾਲੋਂ ਘੱਟ ਰੇਟਾਂ ਤੇ ਦਵਾਂਗੇ ਜੀ। ਇਹ ਸਿਰਫ ਦੇਣਗੇ ਗੋਠੀ ਵਾਲੇ ਜੀ। ਜਿਵੇਂ ਕਿ ਤੁਸੀਂ ਹੁਣੇ ਦੇਖ ਰਹੇ ਸੀਗੇ, ਆਪਾਂ ਤੁਹਾਨੂੰ ਵਿੰਟਰ ਵਾਲੇ ਸੂਟ ਦਿਖਾਏ ਆ, ਰਾਮ ਟੈਕਸ ਦੇ ਸੂਟ ਦਿਖਾਏ ਆ, ਇੱਕ ਹਜ਼ਾਰ ਪੰਜਾਹ ਵਾਲੇ ਫੈਂਸੀ ਫੈਂਸੀ ਸੂਟ ਦਿਖਾਏ ਆ। ਹੁਣ ਆਪਾਂ ਚੱਲਦੇ ਹਾਂ ਸਾਹਿਲ ਜੀ ਕੋਲ, ਇਹਨਾਂ ਨੂੰ ਪੁੱਛਦੇ ਹਾਂ ਹੋਰ ਇਹਨਾਂ ਤੋਂ ਇਲਾਵਾ ਇਹਨਾਂ ਕੋਲ ਕੀ ਵੈਰਾਈਟੀ ਮਿਲ ਜੇਗੀ। ਆਜੋ ਜੀ।
ਹਾਂਜੀ ਸਾਹਿਲ ਭਾਜੀ, ਕੀ ਹਾਲ ਚਾਲ ਹੈ?
ਵਧੀਆ ਭਾਜੀ, ਵਧੀਆ।
ਅੱਜ ਮੈਂ ਤੁਹਾਡੇ ਕੋਲ ਆਇਆ, ਮੈਂ ਪੁੱਛ ਰਿਹਾ ਮਤਲਬ ਕਿ ਅਸੀਂ ਵਿੰਟਰ ਦੇ ਸੂਟ ਦਿਖਾਏ ਆ ਵੀਡੀਓ ਦੇ ਵਿੱਚ, ਉਸ ਤੋਂ ਇਲਾਵਾ ਫੈਂਸੀ ਤੁਹਾਡੇ ਕੋਲ ਕੀ ਚੀਜ਼ਾਂ ਮਿਲਣਗੀਆਂ ਜੀ?
ਫੈਂਸੀ ਬਹੁਤ ਚੀਜ਼ਾਂ ਭਾਜੀ। ਸਭ ਤੋਂ ਪਹਿਲਾਂ ਤੁਸੀਂ ਦੇਖੋ ਖੀਮ ਖਾਬ ਦੇ, ਬਰੋਕਟ ਦੇ ਮੇਰੇ ਕੋਲ ਕਨਸੈਪਟ ਜਿਹੜੇ ਹੈਗੇ ਆ, ਆਲ ਓਵਰ ਸੂਟ ਵੀ ਹੈ, ਸ਼ਰਟਾਂ ਵੀ ਹੈ।
ਇਹ ਮਾੜਾ ਜਿਹਾ ਸਮਝਾਓ ਸਾਨੂੰ ਕਿ ਕਿਵੇਂ ਮ- ਬਣਨਗੇ ਤੇ ਕਿਵੇਂ ਦੇ ਡਿਜ਼ਾਈਨ ਹੈ, ਕੀ ਕੁਛ ਹੈ ਜੀ ਇਹ?
ਇਹ ਦੇਖੋ ਭਾਜੀ, ਆ ਆ ਗਿਆ ਆਪਣਾ ਖੀਮ ਖਾਬ ਦਾ ਪੰਜ ਮੀਟਰ ਸੂਟ। ਇਹਦੇ ਤੋਂ ਤੁਸੀਂ ਸ਼ਰਟ ਵੀ ਕਟਾ ਕੇ ਲੈ ਸਕਦੇ ਹੋ ਤੇ ਕਲਰ ਇਹਦੇ ਵਿੱਚ ਤੁਹਾਨੂੰ ਅਵੇਲੇਬਲ ਮਿਲਣਗੇ।
ਅੱਛਾ।
ਇਸ ਤੋਂ ਇਲਾਵਾ ਆ ਦੇਖੋ ਜੀ, ਜਿਵੇਂ ਬਰੋਕਟ ਚੱਲਦੀ ਹੈ ਨਾ, ਬਰੋਕਟ ਦੀਆਂ ਪੈਂਟਾਂ, ਸ਼ਰਟਾਂ, ਠੀਕ ਹੈ ਜੀ, ਅਚਕਨ ਸ਼ੇਰਵਾਨੀ।
ਹਾਂਜੀ ਹਾਂਜੀ। ਹਾਂਜੀ।
ਇਹ ਕੱਪੜਾ ਉਹ ਵਾਲਾ ਹੈ ਜੀ, ਕੁਝ ਮਰਜ਼ੀ ਬਣਾ ਸਕਦੇ ਹੋ। ਆਹ ਦੇਖੋ, ਪੰਜ ਮੀਟਰ ਕੱਪੜੇ ਦੀ ਲੈਂਥ ਹੋਏਗੀ, ਵਿੱਚੋਂ ਤੁਸੀਂ ਢਾਈ ਮੀਟਰ ਕਟਵਾ ਕੇ ਲੈ ਸਕਦੇ ਹੋ।
ਅੱਛਾ। ਕੱਲੀ ਸ਼ਰਟ ਵੀ ਮਿਲ ਜਾਏਗੀ?
ਸ਼ਰਟ ਵੀ।
ਅੱਛਾ।
ਬਾਜ਼ਾਰ 'ਚ ਇਹਦਾ ਰੇਟ ਹੈ ਜੀ ਪੰਜ ਹਜ਼ਾਰ ਰੁਪਏ, ਛੇ ਹਜ਼ਾਰ ਰੁਪਏ ਸੂਟ ਦਾ ਰੇਟ ਹੈ।
ਅੱਛਾ ਜੀ।
ਹਾਂਜੀ, ਤੇ ਆਪਣੇ ਕੋਲੇ ਮਿਲ ਜਾਣਾ ਭਾਜੀ ਇਹ ਪੱਚੀ ਸੌ ਦਾ ਸੂਟ।
ਪੱਚੀ ਸੌ ਦਾ ਸੂਟ ਦੇ ਦੋਗੇ ਤੁਸੀਂ?
ਪੂਰਾ ਸੂਟ ਪੱਚੀ ਸੌ ਦਾ ਦੇ ਦਾਂਗੇ। ਤੇ ਨਾਲ ਹੀ ਆਹ ਆਹ ਖੀਮ ਖਾਬ ਆਈ ਹੈ ਜੀ ਮੇਰੇ ਕੋਲੇ, ਸਪੈਸ਼ਲ ਪੈਂਟਾਂ ਬਣਦੀਆਂ ਇਹਦੀਆਂ, ਪਲਾਜੋ ਬਣਦੇ ਆ ਸਾਢੇ ਅੱਠ ਸੌ ਦਾ।
ਅੱਛਾ, ਇਹ ਸਾਢੇ ਅੱਠ ਸੌ ਦਾ ਹੀ ਮਿਲ ਜੂਗਾ।
ਜਮਾ ਭਾਜੀ, ਆ ਦੇਖੋ ਕੱਪੜਾ ਚੈੱਕ ਕਰੋ ਜੀ, ਸਾਰਾ ਜਰੀ ਦੇ ਵਿੱਚ ਬੁਣਤੀ ਹੈ ਇਹਦੀ, ਬਹੁਤ ਹੀ ਸੋਹਣੀ ਆਈਟਮ ਹੈ। ਆ ਦੇਖੋ, ਇਹ ਜ਼ਰੂਰੀ ਨਹੀਂ ਕਿ ਆਪਾਂ ਪਲਾਜ਼ੋ ਪੈਂਟ ਹੀ ਬਣਾਉਣਾ ਹੈ, ਇਹਦੀ ਸ਼ਰਟ ਵੀ ਬਣਾ ਸਕਦੇ ਹਾਂ, ਠੀਕ ਹੈ ਜੀ।
ਠੀਕ ਹੈ ਜੀ।
ਅਚਕਨ ਸਟਾਈਲ ਸ਼ੇਰਵਾਨੀ ਵੀ ਬਣਾ ਸਕਦੇ ਆ। ਆ ਲਓ ਜੀ,
ਲੋ ਜੀ, ਚੈੱਕ ਕਰੋ, ਜਿਵੇਂ ਭਾਜੀ ਨੇ ਕਿਹਾ ਬਹੁਤ ਸੋਹਣਾ ਕੱਪੜਾ ਹੈ ਇਹ, ਤੇ ਇਹ ਸਿਰਫ ਸਾਢੇ ਅੱਠ ਸੌ ਦਾ ਭਾਜੀ।
ਕੰਸੈਪਟ ਹੀ ਬਹੁਤ ਪਿਆਰਾ ਹੈ। ਸਾਢੇ ਅੱਠ ਸੌ ਦਾ ਭਾਜੀ, ਪੰਜ ਮੀਟਰ ਪੂਰਾ।
ਲੋ ਜੀ, ਇਹ ਸਾਢੇ ਅੱਠ ਸੌ ਦਾ ਦੇ ਰਹੇ ਆ ਤੇ ਜਿਹੜਾ ਪੰਜ ਹਜ਼ਾਰ ਦਾ ਬਾਜ਼ਾਰ 'ਚ ਮਿਲਦਾ, ਇਹ ਪੱਚੀ ਸੌ ਦਾ ਪੂਰਾ ਸੂਟ ਦੇ ਰਹੇ ਆ ਗੋਠੀ ਵਾਲੇ।
ਔਰ ਕਲਰ ਚਾਰਟ ਜਿਹੜਾ ਵੀਰ ਜੀ, ਆ ਦੇਖੋ ਡਿਜ਼ਾਈਨ ਦੇਖੋ ਵੀਰ ਜੀ, ਆ ਲਓ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਭਾਜੀ।
ਸਾਰੇ ਡਿਜ਼ਾਈਨ ਇਹ ਪੱਚੀ ਪੱਚੀ ਸੌ ਵਾਲੇ ਆ ਗਏ ਭਾਜੀ।
ਮੈਂ ਕਿਹਾ ਪੱਚੀ ਸੌ ਦਾ ਤਾਂ ਸੂਟ ਹੈ ਭਾਜੀ, ਪੰਜ ਪੰਜ ਹਜ਼ਾਰ ਵਾਲਾ।
ਅੱਛਾ, ਤੇ ਕੱਲੀ ਸ਼ਰਟ ਲੈਣੀ ਹੋਵੇ ਉਹ ਵੀ ਮਿਲ ਜੇਗੀ?
ਮਿਲ ਜੇਗੀ ਜੀ, ਮਿਲ ਜੇਗੀ ਭਾਜੀ, ਸਾਢੇ ਬਾਰਾਂ ਸੌ ਦੀ ਮਿਲ ਜੇਗੀ।
ਸਿਰਫ ਸਾਢੇ ਬਾਰਾਂ ਸੌ ਦੀ ਪਿਓਰ ਦੀ ਤੁਹਾਨੂੰ ਸ਼ਰਟ ਮਿਲ ਜੇਗੀ ਹੈ ਜੀ।
ਜਮਾ ਮਿਲ ਜੇਗੀ ਜੀ। ਆ ਦੇਖੋ ਮੇਰੇ ਪਿੱਛੇ, ਆ ਦੇਖੋ, ਆ ਸਾਰੇ ਕਲਰ ਚਾਰਟ ਲੱਗੇ ਹੋਏ ਆ, ਡਿਸਪਲੇ ਕੀਤੇ ਹੋਏ ਆ।
ਆਹ ਕਲਰ ਚਾਰਟ ਚੈੱਕ ਕਰਾ ਦਿਓ ਜੀ, ਬਹੁਤ ਸੋਹਣੇ ਸੋਹਣੇ ਕਲਰ ਚਾਰਟ ਆਏ ਆ।
ਆ ਲਓ ਭਾਜੀ, ਇਹ ਲਓ ਵੀਰ ਜੀ, ਆ ਦੇਖੋ, ਇੰਨੀ ਕੁਆਂਟੀਟੀ ਚ ਮਾਲ ਤੁਹਾਨੂੰ ਕਿਤੇ ਨਹੀਂ ਮਿਲਣਾ, ਰਸ਼ ਜ਼ਿਆਦਾ ਹੁੰਦਾ, ਅਸੀਂ ਕੱਟ ਕੇ ਰੱਖੀ ਦੇ ਆ ਪੰਜ ਪੰਜ ਮੀਟਰ ਸੂਟ।
ਓਹੋ,
ਤੁਸੀਂ ਸ਼ਰਟ ਲੈਣੀ ਹੈ, ਸ਼ਰਟ ਵੀ ਲਿਜਾ ਸਕਦੇ ਹੋ।
ਠੀਕ ਹੈ।
ਠੀਕ ਹੈ ਭਾਜੀ, ਆ ਦੇਖੋ ਹਰ ਤਰ੍ਹਾਂ ਦੀ ਵੈਰਾਈਟੀ ਮਿਲਦੀ ਹੈ ਜੀ ਤੁਹਾਨੂੰ। ਇਹ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਵਾਲੇ।
ਅੱਛਾ,
ਹਾਂਜੀ, ਉੱਥੇ ਲੱਗੀਆਂ ਆਫਰਾਂ ਲੋਹੜੀ ਦੀਆਂ।
ਇਹ ਲੋਹੜੀ ਦੀਆਂ ਆਫਰਾਂ ਲੱਗੀਆਂ ਜੀ ਇਹਨਾਂ ਦੇ, ਇਸ ਕਰਕੇ ਧਮਾਕੇ ਆਫਰਾਂ ਲਾ ਰੱਖੀਆਂ।
ਹਾਂਜੀ,
ਤੇ ਆਪਾਂ ਨੈਕਸਟ ਵੀਡੀਓ ਤੁਹਾਨੂੰ ਹੋਰ ਨਵੀਂ ਵੈਰਾਈਟੀ ਦਿਖਾਵਾਂਗੇ ਜੀ। ਧੰਨਵਾਦ।
ਧੰਨਵਾਦ।
ਕਿ ਹੁਣੇ ਆਪਾਂ ਸਾਹਿਲ ਜੀ ਕੋਲ ਗਏ ਸੀ, ਉਹਨਾਂ ਨੇ ਵੈਰਾਈਟੀ ਦਿਖਾਈ ਸੀ, ਤੇ ਹੁਣ ਆਪਾਂ ਚੱਲਦੇ ਹਾਂ ਪ੍ਰਦੀਪ ਜੀ ਕੋਲ। ਇਹਨਾਂ ਕੋਲ ਕਿਹੜੀ ਵੈਰਾਈਟੀ ਹੈਗੀ ਆ, ਹੁਣ ਆਪਾਂ ਚੈੱਕ ਕਰਦੇ ਹਾਂ ਜੀ ਵੀਡੀਓ ਦੇ ਵਿੱਚ। ਉਹ ਹਾਂਜੀ ਪ੍ਰਦੀਪ ਜੀ, ਕੀ ਹਾਲ ਚਾਲ ਹੈ?
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਮੈਂ ਭਾਜੀ ਹੁਣੇ ਨੀਚੇ ਵੈਰਾਈਟੀ ਦਿਖਾ ਕੇ ਆਇਆ, ਸਾਹਿਲ ਜੀ ਨੇ ਦਿਖਾਇਆ ਹੈ।
ਹਾਂਜੀ,
ਉਸ ਤੋਂ ਇਲਾਵਾ ਕੋਈ ਆਫਰਾਂ ਵਾਲੇ ਕੋਈ ਘੈਂਟ ਜੇ ਸੂਟ, ਕੋਈ ਜ਼ਿਆਦਾ ਹੀ ਧਮਾਕਾ ਕਰ ਰੱਖਿਆ ਹੋਵੇ।
ਮੈਂ ਕਹਿੰਦਾ ਬਾਈ ਜੀ, ਆਹ ਸਿਮਰ ਦੇ ਸੂਟ ਨੇ।
ਅੱਛਾ।
ਆਹ ਸਿਮਰ ਦੇ ਸੂਟ ਕੈਟਲੌਗ ਚੈੱਕ ਕਰ ਸਕਦੇ ਹੋ, ਪਿੱਕ ਬਣੀ ਹੋਈ ਹੈ ਭਾਜੀ।
ਅੱਛਾ।
ਮੈਂ ਕਹਿੰਦਾ ਐਡਾ ਪਿਆ- ਪਿਆਰਾ ਆਰਟੀਕਲ ਹੈ, ਧੂਮ ਮਚਾ ਰੱਖੀ ਹੈ, ਤਮੰਨਾ ਦਾ ਬ੍ਰਾਂਡ ਹੈ।
ਅੱਛਾ।
ਇੱਕ ਸੈਂਪਲ ਤੁਹਾਨੂੰ ਖੋਲ ਕੇ ਦਿਖਾਣਾ।
ਦਿਖਾਓ ਜੀ, ਦਿਖਾਓ।
ਕਹਿੰਦਾ ਪਾਰਟੀ ਵੀ ਲੈਣੇ ਗਰਮ ਗਰਮ, ਪਾਰਟੀ ਵੀ ਲੈਣੇ ਗਰਮ, ਪਾਰਟੀ ਵੀ ਮੈਂ ਦੂੰਗਾ ਭਾਜੀ।
ਹਾਂਜੀ। ਅੱਛਾ, ਤੇ ਭਾਜੀ ਇਹ ਐ ਪੁੱਛਣਾ ਸੀ, ਇਹਦੇ ਨਾਲ ਕੁਝ ਹੋਏਗਾ ਕਿ ਕੱਲਾ ਸੂਟ ਹੀ ਹੋਏਗਾ?
ਹਾਂ। ਨਹੀਂ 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 ਯਾਰ, ਸ਼ੋਰ ਹੋਏਗਾ ਪੂਰਾ ਯਾਰ। ਆਹ ਦੇਖ, ਇਹ ਸਿਮਰ ਦਾ ਸੂਟ ਹੈ ਭਾਜੀ, ਇਹ ਆਹ ਸਿਮਰ ਦਾ ਸੂਟ ਹੈ, ਗਰਮ ਸਿਮਰ ਦਾ, ਸਰਦੀਆਂ ਵਾਲੀ ਸਿਮਰ।
ਅੱਛਾ, ਖੋਲੋ ਜੀ। ਅੱਛਾ, ਆ ਜਿਹੜਾ ਡਿਜ਼ਾਈਨ ਦੇਖ ਰਹੇ ਹੋ ਤੁਸੀਂ ਵੀਡੀਓ ਦੇ ਵਿੱਚ ਜੀ।
ਆਹ ਤੇਰਾ ਡਿਜ਼ਾਈਨ ਹੈ। ਹਾਂਜੀ ਹਾਂਜੀ, ਲੋਕੀ ਕਹਿੰਦੇ ਆ ਭਾਜੀ ਰੇਟ ਵੱਧ ਗਿਆ, ਵੱਧ ਗਿਆ, ਵੱਧ ਗਿਆ।
ਅੱਛਾ, ਹਾਂ।
ਇਹ ਰੇਟ ਘੱਟ ਨੇ ਭਾਜੀ।
ਅੱਛਾ, ਤੁਹਾਡੇ ਕੋਲ
ਪੰਦਰਾਂ, ਹਾਂ, ਆਪਣੇ ਕੋਲ ਪੰਦਰਾਂ ਸੌ ਦਾ ਸੂਟ ਹੈ ਸਿਮਰ ਦਾ, ਆਪਾਂ ਸੱਤ ਸੌ ਪੰਜਾਹ ਰੁਪਏ ਦਾ ਸ਼ੋਲ ਦੇ ਨਾਲ।
ਕਿੰਨੇ ਦਾ ਮਿਲ ਜੇਗਾ ਜੀ? ਸਿਰਫ?
ਆਹ ਦੇਖ,
ਇਹ ਤਾਂ ਤੁਸੀਂ ਬ੍ਰੇਕਿੰਗ ਨਿਊਜ਼ ਹੀ ਕਰਤੀ ਜੀ।
ਇਹ ਭਾਜੀ ਸ਼ੋਲ ਦੇ ਨਾਲ ਸੱਤ ਸੌ ਪੰਜਾਹ ਰੁਪਏ ਦਾ।
ਉਹ ਵੀ ਗਰਮ ਸੂਟ
ਗਰਮ ਸੂਟ ਭਾਜੀ, ਗਰਮ ਸਿਮਰ ਦਾ ਗਰਮ ਸੂਟ, ਵੱਡਾ ਸ਼ੋਲ ਭਾਜੀ, ਪੰਦਰਾਂ ਸੌ ਤੋਂ ਘੱਟ ਨਹੀਂ ਮਿਲਣਾ ਬਾਜ਼ਾਰ 'ਚ, ਜਿੱਥੇ ਮਰਜ਼ੀ ਟਰਾਈ ਕਰ ਲਓ, ਆਪਣੇ ਕੋਲ ਮਿਲੂਗਾ ਸੱਤ ਸੌ ਪੰਜਾਹ ਰੁਪਏ ਦਾ।
ਤੇ ਇੰਨੀ ਵੱਡੀ ਸ਼ੋਲ ਸਾਢੇ ਸੱਤ ਸੌ। ਭਾਜੀ ਕਿੰਨੇ ਕੁ ਡਿਜ਼ਾਈਨ ਮਿਲ ਜਾਣਗੇ
ਇਹ ਡਿਜ਼ਾਈਨ ਚੋਂ ਘੱਟੋ ਘੱਟ ਬਾਰਾਂ ਡਿਜ਼ਾਈਨ ਹੈ ਮੇਰੇ ਤੋਂ, ਬਾਰਾਂ ਡਿਜ਼ਾਈਨ ਹੈ, ਬਾਰਾਂ ਡਿਜ਼ਾਈਨਾਂ ਵਿੱਚ ਚਾਰ ਚਾਰ ਕਲਰ ਨੇ, ਚਾਰ ਚਾਰ ਕਲਰ।
ਇਹਦੇ ਚ? ਦਿਖਾਈਓ ਭਾਜੀ ਮਾੜਾ ਜਿਹਾ, ਚੈੱਕ ਕਰਾਓ ਪ੍ਰਦੀਪ ਜੀ।
ਇਹ ਆ ਦੇਖ, ਆ ਲੈ, ਆ ਲੈ ਭਾਜੀ,
ਆਹ ਚੈੱਕ ਕਰੋ ਜੀ, ਸਾਢੇ ਸੱਤ ਸੱਤ ਸੌ ਦੀ ਰੇਂਜ ਚ ਲਾ ਰੱਖੇ ਆ
ਸੱਤ ਸੌ ਪੰਜਾਹ ਰੁਪਏ ਦਾ ਸੂਟ ਹੈ ਮੇਰੇ ਤੋਂ, ਧਮਾਕਾ ਹੈ ਭਾਜੀ।
ਭਾਜੀ।
ਇੱਕ ਤੁਹਾਨੂੰ ਧਮਾਕਾ ਹੋਰ ਦਿਖਾਵਾਂ?
ਦਿਖਾਓ ਜੀ, ਦਿਖਾਓ।
ਦਿਖਾਵਾਂ? ਆ ਇੱਧਰ ਆਇਆ।
ਕਿਹੜਾ ਧਮਾਕਾ ਭਾਜੀ ਹੋਰ?
ਇਹ ਆਇਆ। ਆ ਇਹ ਸਿਮਰ ਦੇ ਸੂਟ ਨੇ, ਸਿਮਰ ਦੇ ਸੂਟ ਚੁੰਨੀ ਵਾਲੇ।
ਸਿਮਰ ਦੇ। ਅੱਛਾ,
ਇਹਨੂੰ ਆਰਟੀਕਲ ਦਿਖਾਵਾਂ। ਉਹ ਲੋਕਾਂ ਨੇ ਵਿਚਾਰ ਕੇ ਹਰੇ ਦੁਕਾਨਦਾਰ ਕਹਿੰਦਾ ਮੈਂ ਸਸਤਾ ਦੇਣਾ, ਮੈਂ ਸਸਤਾ ਦੇਣਾ, ਮੈਂ ਅਲ ਕੰਮ ਦੇਖ ਲਾ।
ਪੂਰੀ ਚੈਲੰਜ ਹੈ ਤੁਹਾਡਾ।
ਪੂਰਾ ਚੈਲੰਜ ਹੈ ਭਾਜੀ। ਆ ਲਓ, ਇਹ ਨਾਲ ਦੁਪੱਟਾ ਵਰਕ ਵਾਲਾ।
ਇਹ ਕਿੰਨੇ ਦਾ ਸੂਟ ਮਿਲ ਜਾਏਗਾ ਤੁਹਾਡੇ ਕੋਲ ਸਿਰਫ?
ਇਹ ਭਾਜੀ ਸਾਢੇ ਅੱਠ ਸੌ ਸੂਟ ਹੈ, ਅੱਠ ਸੌ ਪੰਜਾਹ ਰੁਪਏ ਦਾ।
ਤੇ ਬਾਜ਼ਾਰ 'ਚ ਕੀ ਰੇਟ ਇਹਦਾ?
ਮੈਂ ਕਹਿੰਦਾ ਦੋ ਹਜ਼ਾਰ ਤੋਂ ਘੱਟ ਨਹੀਂ ਵਿਕਦਾ, ਜਵਾਬਦਾਰੀ ਹੈ।
ਜਵਾਬਦਾਰੀ ਹੈ,
ਸਟਾਕ ਇੰਨਾ ਸਟਾਕ ਹੈ, ਮੈਂ ਕਹਿੰਦਾ ਆਪਣੇ ਕੋਲ ਕਮੀ ਕੋਈ ਨਹੀਂ, ਇੰਨੀ ਵੈਰਾਈਟੀ ਹੈ ਨਾ ਆਪਣੇ ਕੋਲ ਜੀ, ਪੂਰੇ ਬਾਜ਼ਾਰ 'ਚ ਇੰਨੀ ਵੈਰਾਈਟੀ ਨਹੀਂ ਮਿਲਣੀ ਜਿੰਨੀ ਗੋਠੀਆਂ ਮਿਲੂ ਭਾਜੀ।
ਰੰਗ ਵੀ ਹੈ,
ਆਹ ਆਹ ਸਾਰੇ ਕਲਰ ਪਏ ਨੇ, ਪਏ ਨੇ ਸਾਰੇ ਫੈਂਸੀ ਡਿਜ਼ਾਈਨ ਹੈ।
ਆ ਸਾਰੇ ਡਿਜ਼ਾਈਨ ਫੈਂਸੀ ਹੈ।
ਪੰਦਰਾਂ ਪੰਦਰਾਂ ਸੋਲਾਂ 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 ਸੂਟ ਆਪਣੇ ਕੋਲ ਅੱਠ ਸੌ ਪੰਜਾਹ ਰੁਪਏ ਦਾ ਮਿਲ ਰਿਹਾ ਭਾਜੀ। ਇਹ ਆਹ ਕਰ ਧਮਾਕਾ ਚੈੱਕ ਕਰ, ਆ ਪਹਿਲਾਂ ਪਿਕ ਤੇ ਕਰ।
ਭਾਜੀ ਇਹ ਕਿਹੜਾ ਡਿਜ਼ਾਈਨ ਆ ਗਿਆ?
ਇਹ ਜਾਲ ਹੈ ਭਾਜੀ, ਫਰੰਟ ਜਾਲ ਕਰੇਬ ਦੇ ਉੱਪਰ, ਫਰੰਟ ਜਾਲ ਕਰੇਬ ਦੇ ਉੱਪਰ ਭਾਜੀ, ਤੇਰਾਂ ਸੋਲਾਂ ਆਰਟੀਕਲ ਹੈ, ਦੁਪੱਟੇ ਦੇ ਵਰਕ ਵਾਲਾ ਸੂਟ ਹੈ ਭਾਜੀ, ਸਿਰਫ ਸਾਢੇ ਛੇ ਸੌ ਰੁਪਏ ਦਾ।
ਅੱਛਾ, ਇਹ ਸਾਢੇ ਛੇ ਸੌ ਦਾ ਮਿਲ ਜੂ।
ਹਾਂ, ਇੱਕ ਧਮਾਕਾ ਹੋਰ ਦਿਖਾਵਾਂ, ਧਮਾਕੇ ਲੈਣੇ ਨਾ, ਮੈਂ ਕਹਿੰਦਾ ਚਾਰ ਕਲਰ ਮਿਲਣਗੇ, ਚਾਰ, ਪੂਰੇ ਚਾਰ ਕਲਰ ਭਾਜੀ।
ਦਿਖਾਓ ਜੀ। ਇਹ 'ਚ ਕਲਰ ਵੀ ਮਿਲਣਗੇ, ਡਿਜ਼ਾਈਨ ਵੀ ਮਿਲਣਗੇ। ਅੱਛਾ, ਠੀਕ ਹੈ, ਦਿਖਾਓ ਜੀ।
ਅਗਲਾ ਆਰਟੀਕਲ ਦਿਖਾਓ ਭਾਜੀ। ਇਹ ਆ ਲੈ, ਰੋਲਾ ਪਾ ਰੱਖਿਆ ਵੀਰੇ, ਰੋਲਾ ਧੂਮ ਮਚਾ ਰੱਖੀ ਹੈ। ਆ ਲੋ, ਕਿਸੇ ਨੇ ਗਿਫਟ ਕਰਨਾ, ਕਿਸੇ ਭੈਣ ਭਾਈ ਨੂੰ ਦੇਣ ਵਾਲੇ ਨੂੰ ਲੈਣਾ ਤੇ ਆਪਣੇ ਕੋਲ ਰੇਟ ਦੇ ਕਰ ਲਓ
ਹਾਂਜੀ, ਠੀਕ ਹੈ। ਇਹ ਸਿਰਫ ਸਾਢੇ ਪੰਜ ਸੌ ਦਾ ਸੂਟ ਦੇ ਦੇਣਗੇ ਜੀ, ਦੁਪੱਟਾ ਨਾਲ ਹੈ ਇਹਦੇ ਫੈਂਸੀ, ਤੇ ਆਹ ਦੇਖੋ ਵਰਕ ਵੀ ਹੋਇਆ ਹੋਇਆ।
ਸਾਢੇ ਪੰਜ ਸੌ ਸੂਟ ਭਾਜੀ।
ਤੇ ਇਹ ਜਿਹੜੀ ਵੈਰਾਈਟੀ ਦਿਖਾ ਰਹੇ ਆ ਪੰਜਾਹ ਪਰਸੈਂਟ ਆਫ ਤੇ ਦੇ ਰਹੇ ਆ, ਜਿਵੇਂ ਫੁੱਲ ਚੈਲੰਜ ਦੇ ਨਾਲ।
ਆਹ ਦੇਖ ਧਮਾਕੇ ਦੇਖ, ਛੇ ਸੌ ਪੰਜਾਹ ਰੁਪਏ ਦਾ
ਆਹ ਦੇਖੋ ਜੀ ਕਿੰਨਾ ਸੋਹਣਾ ਸੂਟ ਆਇਆ, ਛੇ ਸੌ ਪੰਜਾਹ ਦਾ, ਸਾਢੇ ਛੇ ਸੌ ਦਾ।
ਸਾਡੇ ਮਸ਼ੀਨ ਦੇ ਉੱਪਰ।
ਤੇ ਸਭ ਤੋਂ ਵੱਡੀ ਗੱਲ ਦੁਪੱਟਾ ਨਾਲ ਹੈ ਭਾਜੀ।
ਇਹ ਆਹ ਦੁਪੱਟਾ ਵਰਕ ਵਾਲਾ, ਸਾਢੇ ਛੇ ਸੌ ਰੁਪਏ ਦਾ ਜੇ ਕੋਈ ਸੂਟ ਦੇ ਇਸ ਨਾਲ ਦਾ, ਆਪਾਂ ਪੰਜ ਪੈਸੇ ਨਹੀਂ ਲੈਂਦੇ, ਜਵਾਨ ਆਪਣੀ।
ਲੋ ਜੀ, ਜਵਾਬਦਾਰੀ ਹੈ।
ਆ ਚੈੱਕ ਕਰੋ,
ਲੋ ਜੀ, ਜਿਵੇਂ ਕਿ ਪ੍ਰਦੀਪ ਜੀ ਨੇ ਕਿਹਾ ਕਿ ਤੁਹਾਨੂੰ ਸੂਟ ਦੇਣਗੇ ਪੰਜਾਹ ਪਰਸੈਂਟ ਆਫ ਤੇ, ਸਾਢੇ ਛੇ ਸੌ, ਸਾਢੇ ਸੱਤ ਸੌ, ਬਹੁਤ ਵੈਰਾਈਟੀ ਮਿਲ ਜੂਗੀ।
ਸਾਢੇ ਛੇ ਸੌ ਦਾ।
ਇੱਕ ਵਾਰੀ ਗੋਠੀ ਵਾਲਿਆਂ ਜ਼ਰੂਰ ਆਓ। ਹੁਣ ਆਪਾਂ ਨੈਕਸਟ ਚੱਲਦੇ ਹਾਂ ਸਾਹਿਲ ਜੀ ਕੋਲ, ਅਗਲੀ ਵੀਡੀਓ 'ਚ ਦੇਖਦੇ ਹਾਂ ਉਹ ਕੀ ਦਿਖਾਉਂਦੇ ਆ ਜੀ। ਕਿ ਤੁਹਾਨੂੰ ਪਤਾ ਅੱਜ ਆਪਾਂ ਕਰ ਰਹੇ ਹਾਂ ਲੋਹੜੀ ਦੇ ਧਮਾਕੇ, ਲੋਹੜੀ ਧਮਾਕੇ ਕਰ ਰਹੇ ਗੋਠੀ ਵਾਲੇ। ਜਿਵੇਂ ਕਿ ਆਪਾਂ ਆਏ ਹੋਏ ਸੀ ਸਾਹਿਲ ਤੇ ਪ੍ਰਦੀਪ ਜੀ ਕੋਲ, ਹੁਣ ਆਪਾਂ ਨੈਕਸਟ ਦੇਖਦੇ ਹਾਂ ਇਹਨਾਂ ਕੋਲ ਕਿਹੜੇ ਧਮਾਕੇ ਹੈਗੇ ਆ। ਹਾਂਜੀ ਪ੍ਰਦੀਪ ਜੀ, ਹੁਣ ਕਿਹੜਾ ਧਮਾਕਾ ਹੈ?
ਵੀਰੇ, ਧਮਾਕੇ ਇੱਥੇ ਖਤਮ ਨਹੀਂ ਹੋਣੇ, ਖਤਮ ਨਹੀਂ ਹੋਣੇ।
ਅੱਛਾ, ਖਤਮ ਨਹੀਂ ਹੋਣੇ,
ਇਹ ਉਹ ਦੁਕਾਨ ਹੈ ਜਿੱਥੇ ਹਰ ਪਲ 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 ਧਮਾਕਾ ਹੁੰਦਾ, ਕੁਛ ਕੁਛ ਨਵਾਂ ਆ ਗਿਆ, ਕੁਛ ਨਵਾਂ ਆ ਗਿਆ, ਕੁਛ ਨਵਾਂ ਆ ਗਿਆ।
ਦੁਮ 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 ਧਮਾਕੇ ਹੁੰਦੇ ਰਹਿਣਗੇ। ਦੁਮ। ਹਾਂ, ਅੱਛਾ
ਇਹ ਉਹ ਚੀਜ਼ਾਂ ਹੈ। ਇਹ ਤਾਂ ਕੋ ਆਪ ਬਹੁਤ ਦੁਕਾਨ ਹੋਊਗੀ ਜਿੱਥੇ ਦੋ ਚਾਰ ਸੂਟ ਖਾ ਖਤਮ ਹੋਣੇ ਨੇ।
ਅੱਛਾ,
ਇੱਥੇ ਡੇਲੀ ਧਮਾਕੇ ਹੋਣੇ, ਡੇਲੀ।
ਤਾਂ ਹੁਣ ਹੁਣ ਕਿਹੜਾ ਧਮਾਕਾ ਹੈ?
ਲੋਹੜੀ ਧਮਾਕਾ, ਉਸ ਤੋਂ ਬਾਅਦ ਕੋਈ ਹੋਰ ਧਮਾਕਾ ਆ ਜਾਊਗਾ, ਉਸ ਤੋਂ ਬਾਅਦ ਕੁਛ ਹੋਰ ਆ ਜਾਊਗਾ।
ਉਸ ਤੋਂ ਬਾਅਦ? ਅੱਛਾ, ਮੈਂ ਤੁਹਾਡੇ ਕੋਲ ਵੀਡੀਓ ਦੇ ਵਿੱਚ ਆਇਆ ਦਿਖਾਉਣ ਵਾਸਤੇ ਮੇਰੀਆਂ ਭੈਣਾਂ ਨੂੰ ਕਿ ਤੁਸੀਂ ਕਿਹੜੇ ਰੇਟ ਮਤਲਬ ਕਿ ਘਟਾ ਦੇ ਜਿਹੜੇ ਧਮਾਕੇ ਹੋ ਗਏ ਆ, ਉਹ ਕਿਹੜੇ ਸੂਟ ਨੇ ਜੇ
ਇਹ ਆ ਦੇਖ ਸਾਲ ਭਾਜੀ, ਆ ਸਾਰਾ ਸਟਾਕ, ਆ ਜਿੰਨਾ ਸਟਾਕ ਪਿਆ ਹੈ, ਇਹ ਸਾਰਾ ਹੀ ਸਾਢੇ ਛੇ ਸੌ ਦਾ।
ਆਹ ਲਓ, ਆਹ ਸਾਰਾ ਸਟਾਕ ਹੈ ਜਿੰਨਾ ਸਾਢੇ ਛੇ ਸੌ।
ਇੰਨੇ ਸੋਹਣੇ ਸੋਹਣੇ ਡਿਜ਼ਾਈਨ, ਐਡੇ ਪਿਆਰੇ ਪਿਆਰੇ ਡਿਜ਼ਾਈਨ, ਇੰਨੇ ਖੂਬਸੂਰਤ ਡਿਜ਼ਾਈਨ ਤੇ ਸਾਰੇ ਮੈਚਿੰਗ ਵਾਲੇ ਡਿਜ਼ਾਈਨ, ਇਹ ਮਿਲਨੇ ਭਾਜੀ ਸਾਢੇ ਛੇ ਸੌ ਰੁਪਏ ਦਾ।
ਨਾਲੇ ਬ੍ਰਾਂਡ ਦੇ ਰਹੇ ਹੋ ਜੀ।
ਬ੍ਰਾਂਡ ਦੇ ਰਹੇ ਭਾਜੀ, ਬ੍ਰਾਂਡ ਸਾਢੇ ਛੇ ਸੌ।
ਸਾਢੇ ਛੇ ਸੌ ਕਰਤਾ।
ਇਹ ਪਤਾ ਕੀ ਹੈ ਜੀ, ਇਹਦਾ ਰੇਟ ਹੋਰ ਘਟ ਗਿਆ ਹੈ।
ਲੋ ਜੀ, ਪਹਿਲਾਂ ਕਿੰਨਾ ਸੀ?
ਪਹਿਲਾਂ ਸੀਗਾ ਇਹ ਸਾਢੇ ਅੱਠ ਸੌ ਰੁਪਏ ਦਾ, ਦੋ ਸੌ ਰੁਪਏ ਸੂਟ ਹੋਰ ਘਟ ਗਿਆ, ਸਾਢੇ ਛੇ ਸੌ ਰਹਿ ਗਿਆ।
ਅੱਛਾ ਅੱਛਾ ਜੀ, ਤੁਸੀਂ ਤਾਂ ਜਮਾਂ ਹੀ ਅੱਤ ਕਰਾਈ ਹੋਈ ਹੈ ਪ੍ਰਦੀਪ ਜੀ।
ਇਹ ਮੈਂ ਕਹਿੰਦਾ ਭਾਜੀ, ਧਮਾਕੇ ਡੇਲੀ ਹੋਣੇ ਆ, ਡੇਲੀ ਅੱਧੇ ਰੇਟ ਮਿਲਨੇ ਆ। ਇਹ ਉਹ ਦੁਕਾਨ ਹੈ ਸ਼ਹਿਰ ਦੀ ਨੰਬਰ ਇੱਕ ਦੁਕਾਨ, ਮਾਲਵੇ ਦਾ ਸਾਨਾ ਵੱਡਾ ਸ਼ੋਰੂਮ, ਗੋਠੀ ਵਰਲਡ ਵਾਈਡ, ਧੋਬੀ
ਅੱਛਾ
ਧੋਬੀ ਬਾਜ਼ਾਰ ਬਠਿੰਡਾ।
ਬਾਜ਼ਾਰ।
ਲੋ ਜੀ, ਜਿਵੇਂ ਕਿ ਪ੍ਰਦੀਪ ਜੀ ਕਹਿ ਰਹੇ ਧਮਾਕੇ ਹਰ ਰੋਜ਼ ਹੋਣੇ ਆ, ਡੇਲੀ ਹੋਣੇ ਆ, ਤੇ ਸਾਡੇ ਨਾਲ ਵੀਡੀਓ 'ਚ ਬਣੇ ਰਹੀਓ ਜੀ, ਆਪਾਂ ਬਹੁਤ ਸੋਹਣੇ ਸੋਹਣੇ ਸੂਟ ਤੁਹਾਨੂੰ ਦਿਖਾਵਾਂਗੇ ਜੀ। ਹਾਂਜੀ ਪ੍ਰਦੀਪ ਜੀ, ਹੋਰ ਕਿਹੜੇ ਧਮਾਕੇ ਨੇ?
ਭਾਈ ਸਾਹਿਬ, ਇਹ ਗੋਠੀ ਵਾਲੇ ਐ, ਇਹ ਧਮਾਕਾ ਡੇਲੀ ਕਰਦੇ, ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਉਂਦੇ, ਪਰ ਨਵੀਆਂ ਨਵੀਆਂ।
ਕਿਹੜੀਆਂ ਚੀਜ਼ਾਂ, ਕਿਹੜੀਆਂ?
ਹੁਣ ਲੈ ਕੇ ਆਏ ਭਾਜੀ ਕੋਟ ਰਾਈਜ਼, ਕੋਟ ਰਾਈਜ਼ ਮੈਚਿੰਗ ਬ੍ਰਾਂਡ ਮਿਲਰ ਦਾ ਮਾਲ ਹੈ।
ਅੱਛਾ
ਸਾਨਾ ਵੱਡੀ ਗੱਲ ਹੈ, ਆਪਣੇ ਕੋਲ ਬ੍ਰਾਂਡ ਦੇ ਰਿਹਾ।
ਅੱਛਾ,
ਇਹ ਆ ਹੈ ਭਾਜੀ ਕੋਟ ਰਾਈਜ਼ ਤੇ ਆ ਕੋਟ ਰਾਈਜ਼ ਇਸ ਟਾਈਮ ਨੰਬਰ ਇੱਕ ਜਾ ਰਹੀ ਹੈ।
ਕੋਟ ਰੇਂਜ ਦਾ ਕੀ ਮਤਲਬ ਹੁੰਦਾ ਭਾਜੀ, ਮਾੜਾ ਜਿਹਾ ਇਹ ਵੀ ਸਮਝਾਓ।
ਬਰੀਕ ਲਾਈਨਾਂ ਵਾਲੀ ਕੋਟ ਰਾਈਜ਼ ਹੁੰਦੀ ਹੈ, ਮੈਚਿੰਗ ਸੂਟ ਹੈ ਭਾਜੀ।
ਹੂੰ,
ਮੇਰੇ ਕੋਲ ਬੰਪਰ ਸੇਲ ਹੈ ਭਾਜੀ ਦੀ, ਬੰਪਰ ਸੇਲ।
ਅੱਛਾ,
ਮੇਰੇ ਤੋਂ ਇੰਨਾ ਸਟਾਕ ਪਿਆ ਨਾ, ਜਿੰਨਾ ਮਰਜ਼ੀ ਸੂਟ ਲੈ ਆਓ। ਅਸੀਂ ਸਟਾਕ ਕਿਉਂ ਚੱਕਦੇ ਭਾਜੀ ਇਕੱਠਾ?
ਕਿਉਂ ਚੱਕਦੇ ਹੋ ਜੀ?
ਇਸ ਕਰਕੇ ਤੇ ਬਾਜ਼ਾਰ ਨਾਲ ਕੰਪੀਟੀਸ਼ਨ ਦੇ ਸੀ, ਬਾਜ਼ਾਰ ਨੂੰ ਗਾਹਕ ਨੂੰ ਸਸਤਾ ਸੂਟ ਦੇ ਸੀ ਭਾਜੀ, ਹੋਲਸੇਲ ਨਾਲ ਘੱਟ ਰੇਟ।
ਹੋਲਸੇਲ ਨਾਲੋਂ ਘੱਟ ਰੇਟਾਂ ਦੇ। ਠੀਕ ਹੈ,
ਜਿੱਥੋਂ ਹੋਲਸੇਲਰ ਚੱਕਦੇ ਆ, ਉੱਥੋਂ ਹੀ ਆਪਾਂ ਚੱਕਦੇ ਆ, ਤੇ ਉਹਨਾਂ ਨੇ ਹਜ਼ਾਰ ਗੱਠ ਚੱਕਣੀ ਹੈ, ਆਪਾਂ ਦੋ ਹਜ਼ਾਰ ਗੱਠ ਚੱਕਣੀ ਹੈ।
ਹਾਂਜੀ, ਠੀਕ ਹੈ। ਅੱਛਾ
ਇੱਥੇ ਰੇਟ ਦਾ ਫਰਕ ਪੈਂਦਾ ਬਾਈ ਜੀ, ਇੱਥੇ ਰੇਟ ਦਾ ਫਰਕ ਪੈਂਦਾ ਹੈ।
ਅੱਛਾ, ਆਹ ਸੁਣੋ ਜੀ ਪ੍ਰਦੀਪ ਜੀ ਕੀ ਕਹਿ ਰਿਹਾ ਹੈ।
ਜਿੱਥੇ ਉਹਨਾਂ ਨੇ ਹੋਲਸੇਲ ਵਾਲਿਆਂ ਨੇ ਹਜ਼ਾਰ ਗੱਠ ਚੱਕਣੀ ਹੈ, ਆਪਾਂ ਦੋ ਹਜ਼ਾਰ ਗੱਠ ਚੱਕਣੀ ਹੈ, ਦੋ ਹਜ਼ਾਰ ਗੱਠ।
ਹੂੰ,
ਦੋ ਹਜ਼ਾਰ ਗੱਠ ਦਾ ਮਤਲਬ ਹੋਲਸੇਲ ਨਾਲੋਂ ਵੀ ਘੱਟ ਰੇਟਾਂ ਤੇ। ਉਹਨਾਂ ਨੇ ਹਜ਼ਾਰ ਘੱਟ ਚੱਕੀ ਹੈ, ਆਪ ਆਪ ਚੱਕੀ ਹੈ ਦੋ ਹਜ਼ਾਰ।
ਇਸ ਕਰਕੇ ਤੁਸੀਂ ਅੱਛਾ।
ਉਹਨਾਂ ਨੂੰ ਦਸ ਮਿੰਟ ਸਸਤਾ ਪਿਆ, ਆਪਾਂ ਨੂੰ ਵੀਹ ਮਿੰਟ ਸਸਤਾ ਪਿਆ ਜੀ।
ਅੱਛਾ।
ਦੋ ਹਜ਼ਾਰ ਘੱਟ।
ਅੱਛਾ, ਇਸ ਕਰਕੇ ਧਮਾਕੇ ਕਰ ਰਹੇ ਹੋ ਤੁਸੀਂ।
ਹਾਂ, ਉਹ ਨੰਬਰ ਦੋ, ਜਿਹੜਾ ਗੋਠੀ ਵਰਲਡ ਦਾ ਸ਼ੋਰੂਮ ਹੈ, ਜਿਹੜਾ ਇਹ ਸ਼ੋਰੂਮ ਹੈ, ਇਹ ਆਪਣਾ ਖੁਦ ਦਾ ਸ਼ੋਰੂਮ ਹੈ, ਖੁਦ ਮਾਲਿਕ ਨੇ।
ਹਾਂਜੀ। ਅੱਛਾ। ਅੱਛਾ।
ਜੇ ਇਹੀ ਕਈ ਬਾਜ਼ਾਰ ਚ ਦੁਕਾਨਾਂ ਕਿਰਾਏ ਤੇ ਲਈ ਬੈਠੇ ਐ ਪੰਜ ਲੱਖ ਪੰਜ ਲੱਖ ਰੁਪਏ ਮਹੀਨੇ ਦੀਆਂ, ਉਹ ਕਿੱਥੋਂ ਕੱਢਣਗੇ?
ਹਾਂਜੀ ਹਾਂਜੀ। ਠੀਕ ਹੈ।
ਕਿੱਥੋਂ ਕੱਢ ਦੱਸ ਨੂੰ ਕਿੱਥੋਂ ਕੱਢਣਗੇ?
ਉਹ ਸੂਟਾਂ 'ਚ ਵੀ ਕੱਢਣਗੇ ਜੀ, ਕਸਟਮਰ ਤੋਂ ਹੀ ਕੱਢਣਗੇ।
ਗਾਹਕਾਂ ਤੋਂ ਹੀ ਕੱਢਣਗੇ, ਕਸਟਮਰ ਤੋਂ ਕੱਢਣਗੇ। ਤੇ ਆਪਾਂ ਗਾਹਕਾਂ ਦਾ ਫਾਇਦਾ ਕਰਨਾ।
ਠੀਕ ਹੈ। ਦਿਖਾਓ ਭਾਜੀ।
ਇਹ ਆਹ ਬੋਟਮ ਹੈ, ਤੇ ਆਹ ਸ਼ਰਟ ਹੈ।
ਠੀਕ ਹੈ। ਤੇ ਭਾਜੀ, ਇਸ ਤੇ ਕਿੰਨੀ ਆਫ ਮਿਲ ਰਹੀ ਹੈ?
ਲੋ, ਇਹ ਭਾਈ ਜੀ ਪੰਦਰਾਂ ਪੰਦਰਾਂ ਸੌ ਰੁਪਏ ਸੂਟ ਵਿਕਣੇ ਬਾਜ਼ਾਰ ਚ। ਪੰਦਰਾਂ ਮੈਡਮ ਜੀ ਇੱਧਰ ਪੰਦਰਾਂ ਕੋਟ ਰਾਈ ਦੇ ਮੈਚਿੰਗ ਦੇ, ਓਰੀਜਨਲ ਕੋਟ ਰਾਈ ਦੇ, ਏਕੇ ਦੇ ਬ੍ਰਾਂਡ ਦੇ ਆਪਾਂ ਦੇਣ ਜਾ ਰਹੇ ਹਾਂ ਭਾਜੀ ਨੌ ਸੌ ਰੁਪਏ ਦਾ।
ਕੋਟ ਰਾਈ ਦੇ। ਇਹ ਨੌ ਸੌ ਦਾ ਮਿਲ ਜੂ।
ਨੌ ਸੌ ਰੁਪਏ ਦਾ ਕੋਟ ਰਾਈ ਦੇਵਾਂਗੇ, ਪਿਓਰ ਓਰੀਜਨਲ ਕੋਟ ਰਾਈ, ਕੋਈ ਚਾਲੂ ਵਾਲੂ ਕੋਟ ਰਾਈ ਨਹੀਂ ਹੈ।
ਲਓ ਜੀ,
ਇਹ ਆ ਮੇਰਾ ਬ੍ਰਾਂਡ ਹੈ ਤਮੰਨਾ, ਤਮੰਨਾ ਆਹ ਬ੍ਰਾਂਡ ਹੈ ਮੇਰਾ, ਆਹ ਕੁਆਲਿਟੀ ਨੰਬਰ ਹੈ।
ਚੈੱਕ ਕਰ ਲਓ ਜੀ।
ਡਿਜ਼ਾਈਨ ਦਊਂਗਾ ਘੱਟੋ ਘੱਟ ਚਾਲੀ ਚਾਲੀ।
ਇਹਦੇ ਚ। ਤੇ ਭਾਜੀ, ਜਿਵੇਂ ਕਿ ਇਹ ਤਾਂ ਤੁਸੀਂ ਨੌ ਸੌ ਦਾ ਕਹਿ ਰਹੇ ਹੋ, ਇੱਕ ਅੱਠ ਸੌ ਦਾ ਵੀ ਪਿਆ ਭਾਜੀ।
ਇਹ ਕੱਪੜੇ ਦਾ ਪ੍ਰਿੰਟ ਬੋਟਮ ਦਾ ਤੇ ਪਲੇਨ ਬੋਟਮ ਦਾ ਫਰਕ ਹੈ ਭਾਜੀ।
ਅੱਛਾ, ਇਹ ਫਰਕ ਆ ਗਿਆ।
ਇਹ ਪਲੇਨ ਬੋਟਮ ਹੈ ਵੀਰ ਜੀ, ਇਹ ਆਪਾਂ ਖੋਲ ਕੇ ਦਿਖਾਈ ਦੇ ਵੀਰੇ।
ਠੀਕ ਹੈ। ਇਹ ਕੱਪੜੇ ਕੁਪੜੇ ਸੇਮ ਹੈ ਸਾਰੇ।
ਕੱਪੜਾ ਕੁਪੜਾ ਸਾਰਾ ਸੇਮ ਹੈ, ਇਹਦੀ ਬੋਟਮ ਪਲੇਨ ਹੈ, ਇਹਦੀ ਬੋਟਮ ਜੋ ਪ੍ਰਿੰਟ ਬਣਿਆ ਉਹਦਾ ਰਜਿਸਟਰ ਕਾਪੀ ਬਣੀ ਹੋਈ ਜੀ, ਸ਼ਰਟ ਦੀ ਕਾਪੀ ਬਣੀ ਹੋਈ ਹੈ।
ਠੀਕ ਹੈ। ਇਹ ਅੱਠ ਸੌ ਦਾ ਪਿਆ।
ਇਹ ਅੱਠ ਸੌ ਰੁਪਏ ਦਾ, ਇਹ ਨੌ ਸੌ ਰੁਪਏ, ਦੋਨਾਂ ਚ ਚਾਲੀ ਚਾਲੀ ਦੀਆਂ ਨੇ।
ਭਾਜੀ, ਡਿਜ਼ਾਈਨ ਦਿਖਾ ਦਿਓ ਫਟਾਫਟ ਮਾੜਾ ਜਿਹਾ ਮੈਨੂੰ।
ਮੈਂ ਕਹਿੰਦਾ ਆਲਾ ਮੇਰੇ ਵੀਰ
ਹਾਂ, ਡਿਜ਼ਾਈਨ ਦਿਖਾ ਦਿਓ, ਮਾੜੀ ਨਿਗਾਹ ਕਰਾ ਦਿਓ ਮੇਰੀਆਂ ਭੈਣਾਂ ਨੂੰ।
ਭਾਜੀ, रंग और डिजाइन ऐसे कि झूमने को दिल चाहे, ਰੇਟ ਇਤਨਾ ਕਮ ਕੇ ਖਰੀਦਣਾ।
ਕੀ ਬਾਤ ਹੈ।
ਸ਼ਹਿਰ ਦੀ ਨੰਬਰ ਇੱਕ ਦੁਕਾਨ ਤੇ ਮਾਲਵੇ ਦਾ ਸਾਰਾ ਵੱਡਾ ਸ਼ੋਰੂਮ ਤੁਹਾਡੇ ਵਾਸਤੇ ਲੈ ਕੇ ਆਇਆ ਹੈ। ਪ੍ਰਿੰਟਾਂ ਦੇ ਗਰਮ ਸੂਟ ਬਹੁਤ ਘੱਟ ਰੇਟਾਂ ਤੇ, ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ।
ਆਹ ਦੇਖੋ ਜੀ, ਪ੍ਰਦੀਪ ਜੀ ਨੇ ਪਹਾੜ ਬਣਾਤਾ ਜੀ।
ਪੂਰੇ ਬਾਜ਼ਾਰ ਦੀ ਜਵਾਬਦਾਰੀ ਹੈ ਮੈਡਮ ਜੀ, ਪੂਰੇ ਬਾਜ਼ਾਰ ਦੀ ਜਵਾਬਦਾਰੀ ਹੈ। ਇੱਕ ਗੱਲ ਮੈਂ ਇਹਨਾਂ ਨੂੰ ਹੋਰ ਕਹਿਣਾ ਚਾਹਨਾ, ਸੋਮਵਾਰ ਦੀ ਛੁੱਟੀ ਹੈ, ਸੋਮਵਾਰ ਦੀ ਛੁੱਟੀ ਹੈ,
ਦੱਸੋ ਜੀ, ਦੱਸੋ। ਸੋਮਵਾਰ ਦੀ ਛੁੱਟੀ ਹੈ। ਕਹਿਣ ਦਾ ਮਤਲਬ ਇਹ ਹੈ ਕਿਸੇ ਮੇਰੀ ਭੈਣਾਂ ਨੇ ਫਾਇਦੇ ਕਰਾਣੇ ਆ, ਸੂਟ ਲੈਣੇ ਆ, ਤੇ ਕਹਿੰਦੇ ਸੋਮਵਾਰ ਨਾ ਆਓ ਇਹਨਾਂ ਕੋਲ।
ਕੱਲ ਸੋਮਵਾਰ ਹੈ, ਕੱਲ ਦੁਕਾਨ ਬੰਦ ਹੋਊਗੀ।
ਸੋਮਵਾਰ ਇਹਨਾਂ ਕੋਲ ਨਾ ਆਓ, ਸੋਮਵਾਰ ਇਹਨਾਂ ਦੀ ਛੁੱਟੀ ਹੁੰਦੀ ਹੈ।
ਹਰੇਕ ਸੋਮਵਾਰ ਬਾਈ ਜੀ, ਫਿਰ ਕੀ ਹੋ ਗਿਆ?
ਕੱਲ ਤਾਂ ਲੋਹੜੀ ਹੈ ਜੀ।
ਲੋਹੜੀ ਤੇ ਵੀ ਛੁੱਟੀ ਹੈ।
ਲੋਹੜੀ ਦੀ ਛੁੱਟੀ ਹੈ ਭਾਜੀ, ਉਹ ਨਹੀਂ ਵੀ ਤਿਉਹਾਰ ਆ ਗਿਆ ਯਾਰ ਖੋਲ ਲੋ ਦੁਕਾਨ।
ਲੋ ਜੀ। ਹੂੰ
ਪੱਕੀ ਗੱਲ ਕਰਾਂਗੇ, ਸੋਮਵਾਰ ਦੀ ਛੁੱਟੀ ਹੈ ਬਾਈ ਜੀ, ਪੱਕੀ ਗੱਲ ਕਰਾਂਗੇ।
ਕੱਚੀਆਂ ਗੱਲਾਂ ਨਹੀਂ ਕਰਦੇ ਗੋਠੀ ਵਾਲੇ, ਗੋਠੀਆਂ ਵਾਲੇ ਕੱਚੀ ਗੱਲਾਂ ਨਹੀਂ ਕਰਦੇ।
ਪਰ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਕਿ ਵੀਡੀਓ ਨੂੰ ਸ਼ੇਅਰ ਭਾਜੀ,
ਉਹ ਕਹੋ ਜੀ, ਕਹੋ। ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰੋ।
ਜੇ ਡਿਜ਼ਾਈਨ ਅੱਛਾ ਲੱਗਿਆ ਤਾਂ ਸ਼ੇਅਰ ਕਰ ਦਿਓ, ਜੇ ਪ੍ਰਿੰਟ ਅੱਛੇ ਲੱਗੇ ਤਾਂ ਸ਼ੇਅਰ ਕਰ ਦਿਓ, ਜੇ ਕਲਰ ਅੱਛੇ ਲੱਗੇ ਤਾਂ ਸ਼ੇਅਰ ਕਰ ਦਿਓ।
ਠੀਕ ਹੈ।
ਸ਼ੇਅਰ ਲਾਜ਼ਮੀ ਕਰਿਓ। ਧੰਨਵਾਦ ਤੁਹਾਡਾ ਜੀ।